ਹੁਣ ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਇਕੱਤੀ ਸਾਲ ਦੀ ਇੱਕ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਸ ਦੀ ਜਿਹੜੀ ਆ ਗਰਦਨ ਦੀ ਹੱਡੀ ਆ ਇਹ ਤੋੜੀ ਹੁੰਦੀ ਆ, ਬਾਹਾਂ ਤੋੜੀਆਂ ਹੁੰਦੀਆਂ ਨੇ, ਉਂਗਲਾਂ ਤੋੜੀਆਂ ਹੁੰਦੀਆਂ ਨੇ, ਅੱਖਾਂ ਦੇ ਵਿੱਚ ਕੱਚ ਮਾਰਿਆ ਹੁੰਦਾ ਤੇ ਜਿਹੜਾ ਸਾਰਾ ਫਰਸ਼ ਆ ਉਹ ਲਹੂ ਲਹਾਨ ਹੋਇਆ ਹੁੰਦਾ। ਲਾਸ਼ ਨੂੰ ਵੇਖ ਕੇ ਸਾਫ਼ ਪਤਾ ਲੱਗ ਰਿਹਾ ਹੁੰਦਾ ਕਿ ਇਸ ਲੜਕੀ ਦਾ ਮਰਡਰ ਹੋਇਆ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਪੁਲਿਸ ਆ ਕੇ ਜਾਂਚ ਕਰਦੀ ਆ, ਤਾਂ ਜਾਂਚ ਤੋਂ ਬਾਅਦ ਪੁਲਿਸ ਦੇ ਵੱਡੇ ਅਫਸਰ ਕੀ ਕਹਿੰਦੇ ਆ ਕਿ ਇਸ ਲੜਕੀ ਨੇ ਸੁਸਾਈਡ ਕੀਤਾ। ਹੁਣ ਇੱਥੇ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਸਵਾਲ ਆ ਜਿਹੜੇ ਕਹਿੰਦੇ ਸੀ ਕਿ ਇਸ ਲੜਕੀ ਨੇ ਸੁਸਾਈਡ ਕੀਤਾ, ਵੀ ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀ ਜਿਹੜੀ ਗਰਦਨ ਦੀ ਹੱਡੀ ਆ ਉਹ ਕਿਵੇਂ ਟੁੱਟ ਗਈ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਉਸ ਦੀਆਂ ਉਂਗਲਾਂ ਕਿਵੇਂ ਟੁੱਟ ਗਈਆਂ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਕੱਚ ਕਿਵੇਂ ਵੱਜ ਗਿਆ? ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਇੱਕ ਇਕੱਤੀ ਸਾਲ ਦੀ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਸ ਦੇ ਨਾਲ ਪਹਿਲਾਂ ਰੇਪ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਉਸ ਦਾ ਮਰਡਰ ਕਰ ਦਿੱਤਾ ਜਾਂਦਾ। ਆਪਾਂ ਵੀ ਸਾਰੇ ਪਰਿਵਾਰਾਂ ਵਾਲੇ ਆ, ਆਪਣੇ ਵੀ ਘਰ ਦੇ ਵਿੱਚ ਧੀਆਂ ਭੈਣਾਂ ਨੇ, ਆਪਾਂ ਵੀ ਆਪਦੀਆਂ ਭੈਣਾਂ ਨੂੰ, ਆਪਦੀਆਂ ਧੀਆਂ ਨੂੰ ਪੜ੍ਹਨ ਦੇ ਲਈ ਘਰੋਂ ਬਾਹਰ ਭੇਜਦੇ ਆ, ਪਰ ਜਦੋਂ ਕਿਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ ਤਾਂ ਮਾਪੇ ਵੀ ਆਪਦੀ ਧੀ ਨੂੰ ਘਰੋਂ ਬਾਹਰ ਭੇਜਣ ਤੋਂ ਪਹਿਲਾਂ ਸੌ ਵਾਰ ਸੋਚਦੇ ਆ। ਤੇ ਅੱਜ ਮੈਂ ਸਾਰੇ ਮਾਪਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੇ ਸਾਰੇ ਲੋਕਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਵੀ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਰਲ ਕੇ ਬੋਲਿਆ ਜ਼ਰੂਰ ਕਰੋ। ਜੇ ਬੋਲ ਨਹੀਂ ਸਕਦੇ ਤਾਂ ਇਸ ਗੰਦੇ ਸਿਸਟਮ ਦੇ ਖਿਲਾਫ ਲਿਖ ਕੇ ਪੋਸਟ ਜ਼ਰੂਰ ਪਾਇਆ ਕਰੋ। ਜੇ ਪੋਸਟ ਵੀ ਨਹੀਂ ਪਾ ਸਕਦੇ ਤਾਂ ਜਿਹੜਾ ਬੰਦਾ ਬੋਲਦਾ ਉਹਦੀ ਸਪੋਰਟ ਜ਼ਰੂਰ ਕਰਿਆ ਕਰੋ, ਫੇਰ ਹੀ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ। ਹੁਣ ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਇਕੱਤੀ ਸਾਲ ਦੀ ਇੱਕ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਸ ਦੀ ਜਿਹੜੀ ਆ ਗਰਦਨ ਦੀ ਹੱਡੀ ਆ ਇਹ ਤੋੜੀ ਹੁੰਦੀ ਆ, ਬਾਹਾਂ ਤੋੜੀਆਂ ਹੁੰਦੀਆਂ ਨੇ, ਉਂਗਲਾਂ ਤੋੜੀਆਂ ਹੁੰਦੀਆਂ ਨੇ, ਅੱਖਾਂ ਦੇ ਵਿੱਚ ਕੱਚ ਮਾਰਿਆ ਹੁੰਦਾ ਤੇ ਜਿਹੜਾ ਸਾਰਾ ਫਰਸ਼ ਆ ਉਹ ਲਹੂ ਲਹਾਨ ਹੋਇਆ ਹੁੰਦਾ। ਲਾਸ਼ ਨੂੰ ਵੇਖ ਕੇ ਸਾਫ਼ ਪਤਾ ਲੱਗ ਰਿਹਾ ਹੁੰਦਾ ਕਿ ਇਸ ਲੜਕੀ ਦਾ ਮਰਡਰ ਹੋਇਆ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਪੁਲਿਸ ਆ ਕੇ ਜਾਂਚ ਕਰਦੀ ਆ, ਤਾਂ ਜਾਂਚ ਤੋਂ ਬਾਅਦ ਪੁਲਿਸ ਦੇ ਵੱਡੇ ਅਫਸਰ ਕੀ ਕਹਿੰਦੇ ਆ ਕਿ ਇਸ ਲੜਕੀ ਨੇ ਸੁਸਾਈਡ ਕੀਤਾ। ਹੁਣ ਇੱਥੇ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਸਵਾਲ ਆ ਜਿਹੜੇ ਕਹਿੰਦੇ ਸੀ ਕਿ ਇਸ ਲੜਕੀ ਨੇ ਸੁਸਾਈਡ ਕੀਤਾ, ਵੀ ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀ ਜਿਹੜੀ ਗਰਦਨ ਦੀ ਹੱਡੀ ਆ ਉਹ ਕਿਵੇਂ ਟੁੱਟ ਗਈ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਉਸ ਦੀਆਂ ਉਂਗਲਾਂ ਕਿਵੇਂ ਟੁੱਟ ਗਈਆਂ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਕੱਚ ਕਿਵੇਂ ਵੱਜ ਗਿਆ?
ਤੇ ਪੁਲਿਸ ਸੁਸਾਈਡ ਦਾ ਰੂਪ ਦੇ ਕੇ ਉਸ ਮਾਮਲੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਉਸ ਤੋਂ ਬਾਅਦ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਤੇ ਪ੍ਰੋਟੈਸਟ ਤੋਂ ਬਾਅਦ ਜਿਹੜਾ ਇਹ ਸਾਰਾ ਮਾਮਲਾ ਉਹ ਸੀਬੀਆਈ ਦੇ ਕੋਲ ਚਲਿਆ ਜਾਂਦਾ। ਸੀਬੀਆਈ ਜਦੋਂ ਜਾਂਚ ਕਰਦੀ ਆ, ਜਾਂਚ ਤੋਂ ਬਾਅਦ ਪਤਾ ਲੱਗਦਾ ਕਿ ਉਸ ਲੜਕੀ ਦੀ ਬਾਡੀ ਦੇ ਵਿੱਚੋਂ ਡੇਢ ਸੌ ਗ੍ਰਾਮ ਸਪਰਮ ਨਿਕਲਿਆ, ਮਤਲਬ ਕਿ ਪੱਚੀ ਵਾਰ ਉਸ ਲੜਕੀ ਦੇ ਨਾਲ ਰੇਪ ਕੀਤਾ ਗਿਆ। ਆਪਾਂ ਕਹਿ ਸਕਦੇ ਆ ਵੀ ਦਸ ਪੰਦਰਾਂ ਵਿਅਕਤੀਆਂ ਦੇ ਵੱਲੋਂ ਉਸ ਲੜਕੀ ਦੇ ਨਾਲ ਰੇਪ ਕੀਤਾ ਗਿਆ, ਜਿਹਨੂੰ ਪਹਿਲਾਂ ਪੁਲਿਸ ਸੁਸਾਈਡ ਦਾ ਰੂਪ ਦੇ ਕੇ ਇਸ ਕੇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਤੋਂ ਬਾਅਦ ਜਾਂਚ ਅੱਗੇ ਵਧਦੀ ਆ ਤਾਂ ਅੱਗੇ ਫਿਰ ਜਿਹੜਾ ਇਹ ਵਿਅਕਤੀ ਆ ਜਿਹਦਾ ਨਾਮ ਆ ਸੰਜੇ ਰੋਏ, ਸੰਜੇ ਰੋਏ ਨਾਮ ਦਾ ਵਿਅਕਤੀ ਆ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਤਿੰਨ ਵਿਆਹ ਕਰਾਉਣ ਦੇ ਆਰੋਪ ਆ। ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਜਿਹੜਾ ਇਹ ਸੰਜੇ ਰੋਏ ਨਾਮ ਦਾ ਵਿਅਕਤੀ ਆ, ਇਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਵਲੰਟੀਅਰ ਦੇ ਤੌਰ ਤੇ ਕੰਮ ਕਰ ਰਿਹਾ ਹੁੰਦਾ। ਆਪਾਂ ਕਹਿ ਸਕਦੇ ਹਾਂ ਵੀ ਇਹ ਪੁਲਿਸ ਦਾ ਹੀ ਇੱਕ ਤਰ੍ਹਾਂ ਦੇ ਨਾਲ ਇੱਕ ਅਧਿਕਾਰੀ ਆ। ਇਸ ਦੇ ਦੁਆਰਾ ਇਸ ਲੜਕੀ ਦਾ ਰੇਪ ਕੀਤਾ ਗਿਆ ਹੁੰਦਾ। ਤੇ ਹੁਣ ਇੱਕ ਵਿਅਕਤੀ ਤਾਂ ਗ੍ਰਿਫਤਾਰ ਹੋ ਗਿਆ, ਬਾਕੀਆਂ ਦੀ ਗ੍ਰਿਫਤਾਰੀ ਦੇਖਦੇ ਆ ਵੀ ਕਦੋਂ ਹੁੰਦੀ ਆ ਜਾਂ ਅੱਗੇ ਜਾਂਚ ਦੇ ਵਿੱਚ ਕੀ ਕੁਝ ਪਤਾ ਲੱਗਦਾ ਗਾ। ਤੇ ਇੱਥੇ ਇੱਕ ਸਵਾਲ ਉੱਠਦਾ ਕਿ ਸਾਡੇ ਦੇਸ਼ ਦੇ ਵਿੱਚ ਇਹ ਜਿਹੜੇ ਬਲਾਤਕਾਰ ਆ ਇਹ ਕਿਉਂ ਹੁੰਦੇ ਆ? ਕਿਉਂਕਿ ਜਿਹੜਾ ਸਾਡਾ ਸਮਾਜ ਆ ਉਹ ਸਾਰਾ ਇਲਜ਼ਾਮ ਲੜਕੀਆਂ ਦੇ ਉੱਪਰ ਥੋਪ ਦਿੰਦਾ, ਕੁੜੀਆਂ ਦੇ ਉੱਪਰ ਥੋਪ ਦਿੰਦਾ ਕਿ ਜੀ ਉਹ ਛੋਟੇ ਕੱਪੜੇ ਪਾਉਂਦੀਆਂ ਨੇ ਤਾਂ ਰੇਪ ਹੁੰਦੇ ਆ, ਕਿ ਜੀ ਉਹ ਸਕਰਟਾਂ ਪਾਉਂਦੀਆਂ ਨੇ ਤਾਂ ਰੇਪ ਹੁੰਦੇ ਆ। ਜੇ ਕੁੜੀਆਂ ਦੇ ਛੋਟੇ ਕੱਪੜੇ ਪਾਉਣ ਦੇ ਕਰਕੇ ਰੇਪ ਹੁੰਦਾ ਤਾਂ ਆਪਣੇ ਦੇਸ਼ ਦੇ ਵਿੱਚ ਚਾਰ ਚਾਰ ਸਾਲ ਦੀਆਂ ਬੱਚੀਆਂ ਦੇ ਨਾਲ ਵੀ ਰੇਪ ਹੋਇਆ, ਉੱਥੇ ਤੁਸੀਂ ਕੀ ਕਹੋਗੇ ਬਈ? ਰੇਪ ਇਸ ਕਰਕੇ ਨਹੀਂ ਹੁੰਦੇ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਨੇ, ਰੇਪ ਇਸ ਕਰਕੇ ਹੁੰਦੇ ਆ ਕਿਉਂਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਕਿਉਂਕਿ ਸਾਡੇ ਦੇਸ਼ ਦਾ ਸਿਸਟਮ ਨਹੀਂ ਸਹੀ ਹੈਗਾ। ਸਾਡੇ ਦੇਸ਼ ਦੇ ਵਿੱਚ ਜਿਹੜਾ ਰਾਮ ਰਹੀਮ ਵਰਗਾ ਬੰਦਾ ਜਿਹਦੇ ਉੱਪਰ ਬਲਾਤਕਾਰ ਦੇ ਦੋਸ਼ ਆ, ਇਹੋ ਜਿਹਿਆਂ ਨੂੰ ਜ਼ਮਾਨਤਾਂ ਦਿੱਤੀਆਂ ਜਾਂਦੀਆਂ ਨੇ ਤੇ ਜ਼ਮਾਨਤਾਂ ਦੇ ਉੱਪਰ ਬਾਹਰ ਆ ਕੇ ਖੁੱਲ੍ਹੇਆਮ ਘੁੰਮਦੇ ਆ। ਤੇ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਗੰਦੀ ਨਾਲੀ ਦੇ ਕੀੜੇ ਆ ਉਹਨਾਂ ਦਾ ਮੂੰਹ ਪੈਂਦਾ ਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਰੇਪ ਕਰਾਂਗੇ ਜ਼ਮਾਨਤ ਦੇ ਉੱਪਰ ਬਾਹਰ ਆ ਜਾਂਗੇ, ਇੱਥੇ ਕਿਹੜਾ ਕਿਸੇ ਨੇ ਕੋਈ ਫਾਂਸੀ ਦੇਣੀ ਹੈ। ਸਾਡੇ ਦੇਸ਼ ਦੇ ਵਿੱਚ ਲੀਡਰ ਇਹ ਗੱਲ ਤਾਂ ਕਹਿ ਦਿੰਦੇ ਆ ਕਿ ਰੇਪ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਪਰ ਅਸਲ ਦੇ ਵਿੱਚ ਕੀ ਕੁਛ ਹੁੰਦਾ ਆ, ਰਾਮ ਰਹੀਮ ਵੱਲ ਦੇਖ ਲਓ। ਮੈਂ ਕਹਿੰਦਾ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਰੇਪ ਕਰਦਾ ਉਹਦਾ ਲਿੰਗ ਵੱਢ ਕੇ ਉਹਦੇ ਮੂੰਹ ਦੇ ਵਿੱਚ ਪਾਓ, ਫਿਰ ਉਸ ਨੂੰ ਤੜਫਾ ਤੜਫਾ ਕੇ ਮਾਰੋ।
ਤਾਂ ਕਿ ਉਸ ਦੀ ਮੌਤ ਨੂੰ ਦੇਖ ਕੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਕਰਨ ਵਾਲੇ ਸੋਚਦੇ ਆ, ਉਹ ਸੋਚ ਵੀ ਨਾ ਸਕਣ। ਪਰ ਸਾਡੇ ਦੇਸ਼ ਦਾ ਕਾਨੂੰਨ ਹੋਰ ਹੀ ਹਿਸਾਬ ਦਾ ਗਾ। ਇੱਥੇ ਬਲਾਤਕਾਰੀ ਸ਼ਰੇਆਮ ਸੜਕਾਂ ਦੇ ਉੱਪਰ ਘੁੰਮਦੇ ਆ। ਪੰਦਰਾਂ ਅਗਸਤ ਵਾਲੇ ਦਿਨ ਸਾਡੇ ਦੇਸ਼ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾਂਦਾ ਤੇ ਪੰਦਰਾਂ ਅਗਸਤ ਤੋਂ ਠੀਕ ਇੱਕ ਹਫ਼ਤਾ ਪਹਿਲਾਂ ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਆ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਹਦੇ ਨਾਲ ਰੇਪ ਕੀਤਾ ਗਿਆ ਹੁੰਦਾ। ਹੁਣ ਪੰਦਰਾਂ ਅਗਸਤ ਮਨਾਉਣ ਵਾਲਿਓ, ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ ਯਾਰ? ਸਾਡੇ ਦੇਸ਼ ਦੇ ਵਿੱਚ ਤਾਂ ਕੁੜੀਆਂ ਕੱਲੀਆਂ ਘਰੋਂ ਬਾਹਰ ਤੱਕ ਨਹੀਂ ਜਾ ਸਕਦੀਆਂ। ਅਖੀਰ ਦੇ ਵਿੱਚ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਉਸ ਧੀ ਨੂੰ ਇਨਸਾਫ ਦਿਵਾਉਣ ਦੇ ਲਈ ਵੱਧ ਤੋਂ ਵੱਧ ਆਵਾਜ਼ ਜ਼ਰੂਰ ਬੁਲੰਦ ਕਰੋ, ਤਾਂ ਕਿ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਅੱਜ ਮੈਂ ਸਾਰੇ ਮਾਪਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੇ ਸਾਰੇ ਲੋਕਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਵੀ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਰਲ ਕੇ ਬੋਲਿਆ ਜ਼ਰੂਰ ਕਰੋ। ਜੇ ਬੋਲ ਨਹੀਂ ਸਕਦੇ ਤਾਂ ਇਸ ਗੰਦੇ ਸਿਸਟਮ ਦੇ ਖਿਲਾਫ ਲਿਖ ਕੇ ਪੋਸਟ ਜ਼ਰੂਰ ਪਾਇਆ ਕਰੋ। ਜੇ ਪੋਸਟ ਵੀ ਨਹੀਂ ਪਾ ਸਕਦੇ ਤਾਂ ਜਿਹੜਾ ਬੰਦਾ ਬੋਲਦਾ ਉਹਦੀ ਸਪੋਰਟ ਜ਼ਰੂਰ ਕਰਿਆ ਕਰੋ, ਫੇਰ ਹੀ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ। ਹੁਣ ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਇਕੱਤੀ ਸਾਲ ਦੀ ਇੱਕ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਸ ਦੀ ਜਿਹੜੀ ਆ ਗਰਦਨ ਦੀ ਹੱਡੀ ਆ ਇਹ ਤੋੜੀ ਹੁੰਦੀ ਆ, ਬਾਹਾਂ ਤੋੜੀਆਂ ਹੁੰਦੀਆਂ ਨੇ, ਉਂਗਲਾਂ ਤੋੜੀਆਂ ਹੁੰਦੀਆਂ ਨੇ, ਅੱਖਾਂ ਦੇ ਵਿੱਚ ਕੱਚ ਮਾਰਿਆ ਹੁੰਦਾ ਤੇ ਜਿਹੜਾ ਸਾਰਾ ਫਰਸ਼ ਆ ਉਹ ਲਹੂ ਲਹਾਨ ਹੋਇਆ ਹੁੰਦਾ। ਲਾਸ਼ ਨੂੰ ਵੇਖ ਕੇ ਸਾਫ਼ ਪਤਾ ਲੱਗ ਰਿਹਾ ਹੁੰਦਾ ਕਿ ਇਸ ਲੜਕੀ ਦਾ ਮਰਡਰ ਹੋਇਆ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਪੁਲਿਸ ਆ ਕੇ ਜਾਂਚ ਕਰਦੀ ਆ, ਤਾਂ ਜਾਂਚ ਤੋਂ ਬਾਅਦ ਪੁਲਿਸ ਦੇ ਵੱਡੇ ਅਫਸਰ ਕੀ ਕਹਿੰਦੇ ਆ ਕਿ ਇਸ ਲੜਕੀ ਨੇ ਸੁਸਾਈਡ ਕੀਤਾ। ਹੁਣ ਇੱਥੇ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਸਵਾਲ ਆ ਜਿਹੜੇ ਕਹਿੰਦੇ ਸੀ ਕਿ ਇਸ ਲੜਕੀ ਨੇ ਸੁਸਾਈਡ ਕੀਤਾ, ਵੀ ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀ ਜਿਹੜੀ ਗਰਦਨ ਦੀ ਹੱਡੀ ਆ ਉਹ ਕਿਵੇਂ ਟੁੱਟ ਗਈ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਉਸ ਦੀਆਂ ਉਂਗਲਾਂ ਕਿਵੇਂ ਟੁੱਟ ਗਈਆਂ? ਜੇ ਉਸ ਲੜਕੀ ਨੇ ਸੁਸਾਈਡ ਕੀਤਾ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਕੱਚ ਕਿਵੇਂ ਵੱਜ ਗਿਆ? ਤੇ ਪੁਲਿਸ ਸੁਸਾਈਡ ਦਾ ਰੂਪ ਦੇ ਕੇ ਉਸ ਮਾਮਲੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਉਸ ਤੋਂ ਬਾਅਦ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਤੇ ਪ੍ਰੋਟੈਸਟ ਤੋਂ ਬਾਅਦ ਜਿਹੜਾ ਇਹ ਸਾਰਾ ਮਾਮਲਾ ਉਹ ਸੀਬੀਆਈ ਦੇ ਕੋਲ ਚਲਿਆ ਜਾਂਦਾ। ਸੀਬੀਆਈ ਜਦੋਂ ਜਾਂਚ ਕਰਦੀ ਆ, ਜਾਂਚ ਤੋਂ ਬਾਅਦ ਪਤਾ ਲੱਗਦਾ ਕਿ ਉਸ ਲੜਕੀ ਦੀ ਬਾਡੀ ਦੇ ਵਿੱਚੋਂ ਡੇਢ ਸੌ ਗ੍ਰਾਮ ਸਪਰਮ ਨਿਕਲਿਆ, ਮਤਲਬ ਕਿ ਪੱਚੀ ਵਾਰ ਉਸ ਲੜਕੀ ਦੇ ਨਾਲ ਰੇਪ ਕੀਤਾ ਗਿਆ। ਆਪਾਂ ਕਹਿ ਸਕਦੇ ਆ ਵੀ ਦਸ ਪੰਦਰਾਂ ਵਿਅਕਤੀਆਂ ਦੇ ਵੱਲੋਂ ਉਸ ਲੜਕੀ ਦੇ ਨਾਲ ਰੇਪ ਕੀਤਾ ਗਿਆ, ਜਿਹਨੂੰ ਪਹਿਲਾਂ ਪੁਲਿਸ ਸੁਸਾਈਡ ਦਾ ਰੂਪ ਦੇ ਕੇ ਇਸ ਕੇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ।
ਉਸ ਤੋਂ ਬਾਅਦ ਜਾਂਚ ਅੱਗੇ ਵਧਦੀ ਆ ਤਾਂ ਅੱਗੇ ਫਿਰ ਜਿਹੜਾ ਇਹ ਵਿਅਕਤੀ ਆ ਜਿਹਦਾ ਨਾਮ ਆ ਸੰਜੇ ਰੋਏ, ਸੰਜੇ ਰੋਏ ਨਾਮ ਦਾ ਵਿਅਕਤੀ ਆ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਤਿੰਨ ਵਿਆਹ ਕਰਾਉਣ ਦੇ ਆਰੋਪ ਆ। ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਜਿਹੜਾ ਇਹ ਸੰਜੇ ਰੋਏ ਨਾਮ ਦਾ ਵਿਅਕਤੀ ਆ, ਇਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਵਲੰਟੀਅਰ ਦੇ ਤੌਰ ਤੇ ਕੰਮ ਕਰ ਰਿਹਾ ਹੁੰਦਾ। ਆਪਾਂ ਕਹਿ ਸਕਦੇ ਹਾਂ ਵੀ ਇਹ ਪੁਲਿਸ ਦਾ ਹੀ ਇੱਕ ਤਰ੍ਹਾਂ ਦੇ ਨਾਲ ਇੱਕ ਅਧਿਕਾਰੀ ਆ। ਇਸ ਦੇ ਦੁਆਰਾ ਇਸ ਲੜਕੀ ਦਾ ਰੇਪ ਕੀਤਾ ਗਿਆ ਹੁੰਦਾ ਤੇ ਹੁਣ ਇੱਕ ਵਿਅਕਤੀ ਦਾ ਗ੍ਰਿਫਤਾਰ ਹੋ ਗਿਆ, ਬਾਕੀਆਂ ਦੀ ਗ੍ਰਿਫਤਾਰੀ ਦੇਖਦੇ ਆ ਵੀ ਕਦੋਂ ਹੁੰਦੀ ਆ ਜਾਂ ਅੱਗੇ ਜਾਂਚ ਦੇ ਵਿੱਚ ਕੀ ਕੁਝ ਪਤਾ ਲੱਗਦਾ ਗਾ। ਤੇ ਇੱਥੇ ਇੱਕ ਸਵਾਲ ਉੱਠਦਾ ਕਿ ਸਾਡੇ ਦੇਸ਼ ਦੇ ਵਿੱਚ ਇਹ ਜਿਹੜੇ ਬਲਾਤਕਾਰ ਆ, ਇਹ ਕਿਉਂ ਹੁੰਦੇ ਆ? ਕਿਉਂਕਿ ਜਿਹੜਾ ਸਾਡਾ ਸਮਾਜ ਆ, ਉਹ ਸਾਰਾ ਇਲਜ਼ਾਮ ਲੜਕੀਆਂ ਦੇ ਉੱਪਰ ਥੋਪ ਦਿੰਦਾ, ਕੁੜੀਆਂ ਦੇ ਉੱਪਰ ਥੋਪ ਦਿੰਦਾ ਕਿ ਜੀ ਉਹ ਛੋਟੇ ਕੱਪੜੇ ਪਾਉਂਦੀਆਂ ਨੇ ਤਾਂ ਰੇਪ ਹੁੰਦੇ ਆ, ਕਿ ਜੀ ਉਹ ਸਕਰਟਾਂ ਪਾਉਂਦੀਆਂ ਨੇ ਤਾਂ ਰੇਪ ਹੁੰਦੇ ਆ। ਜੇ ਕੁੜੀਆਂ ਦੇ ਛੋਟੇ ਕੱਪੜੇ ਪਾਉਣ ਦੇ ਕਰਕੇ ਰੇਪ ਹੁੰਦਾ ਤਾਂ ਆਪਣੇ ਦੇਸ਼ ਦੇ ਵਿੱਚ ਚਾਰ ਚਾਰ ਸਾਲ ਦੀਆਂ ਬੱਚੀਆਂ ਦੇ ਨਾਲ ਵੀ ਰੇਪ ਹੋਇਆ, ਉੱਥੇ ਤੁਸੀਂ ਕੀ ਕਹੋਗੇ ਬਈ? ਰੇਪ ਇਸ ਕਰਕੇ ਨਹੀਂ ਹੁੰਦੇ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਨੇ, ਰੇਪ ਇਸ ਕਰਕੇ ਹੁੰਦੇ ਆ ਕਿਉਂਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਕਿਉਂਕਿ ਸਾਡੇ ਦੇਸ਼ ਦਾ ਸਿਸਟਮ ਨਹੀਂ ਸਹੀ ਹੈਗਾ। ਸਾਡੇ ਦੇਸ਼ ਦੇ ਵਿੱਚ ਜਿਹੜਾ ਰਾਮ ਰਹੀਮ ਵਰਗਾ ਬੰਦਾ ਜਿਹਦੇ ਉੱਪਰ ਬਲਾਤਕਾਰ ਦੇ ਦੋਸ਼ ਆ, ਇਹੋ ਜਿਹਿਆਂ ਨੂੰ ਜ਼ਮਾਨਤਾਂ ਦਿੱਤੀਆਂ ਜਾਂਦੀਆਂ ਨੇ ਤੇ ਜ਼ਮਾਨਤਾਂ ਦੇ ਉੱਪਰ ਬਾਹਰ ਆ ਕੇ ਖੁੱਲ੍ਹੇਆਮ ਘੁੰਮਦੇ ਆ। ਤੇ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਗੰਦੀ ਨਾਲੀ ਦੇ ਕੀੜੇ ਆ, ਉਹਨਾਂ ਦਾ ਮੂੰਹ ਪੈਂਦਾ ਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਰੇਪ ਕਰਾਂਗੇ ਜ਼ਮਾਨਤ ਦੇ ਉੱਪਰ ਬਾਹਰ ਆ ਜਾਂਗੇ, ਇੱਥੇ ਕਿਹੜਾ ਕਿਸੇ ਨੇ ਕੋਈ ਫਾਂਸੀ ਦੇਣੀ ਹੈ। ਸਾਡੇ ਦੇਸ਼ ਦੇ ਵਿੱਚ ਲੀਡਰ ਇਹ ਗੱਲ ਤਾਂ ਕਹਿ ਦਿੰਦੇ ਆ ਕਿ ਰੇਪ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਪਰ ਅਸਲ ਦੇ ਵਿੱਚ ਕੀ ਕੁਛ ਹੁੰਦਾ ਆ, ਰਾਮ ਰਹੀਮ ਵੱਲ ਦੇਖ ਲਓ। ਮੈਂ ਕਹਿੰਦਾ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਰੇਪ ਕਰਦਾ ਉਹਦਾ ਲਿੰਗ ਵੱਢ ਕੇ ਉਹਦੇ ਮੂੰਹ ਦੇ ਵਿੱਚ ਪਾਓ, ਫਿਰ ਉਸ ਨੂੰ ਤੜਫਾ ਤੜਫਾ ਕੇ ਮਾਰੋ, ਤਾਂ ਕਿ ਉਸ ਦੀ ਮੌਤ ਨੂੰ ਦੇਖ ਕੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਕਰਨ ਵਾਲੇ ਸੋਚਦੇ ਆ ਉਹ ਸੋਚ ਵੀ ਨਾ ਸਕਣ। ਪਰ ਸਾਡੇ ਦੇਸ਼ ਦਾ ਕਾਨੂੰਨ ਹੋਰ ਹੀ ਹਿਸਾਬ ਦਾ ਗਾ। ਇੱਥੇ ਬਲਾਤਕਾਰੀ ਸ਼ਰੇਆਮ ਸੜਕਾਂ ਦੇ ਉੱਪਰ ਘੁੰਮਦੇ ਆ। ਪੰਦਰਾਂ ਅਗਸਤ ਵਾਲੇ ਦਿਨ ਸਾਡੇ ਦੇਸ਼ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾਂਦਾ ਤੇ ਪੰਦਰਾਂ ਅਗਸਤ ਤੋਂ ਠੀਕ ਇੱਕ ਹਫ਼ਤਾ ਪਹਿਲਾਂ ਨੌਂ ਅਗਸਤ ਵਾਲੇ ਦਿਨ ਕਲਕੱਤਾ ਦੇ ਆਰਜੀ ਕਾਲਜ ਦੇ ਵਿੱਚੋਂ ਆ ਮਹਿਲਾ ਡਾਕਟਰ ਦੀ ਲਾਸ਼ ਮਿਲਦੀ ਆ, ਜਿਹਦੇ ਨਾਲ ਰੇਪ ਕੀਤਾ ਗਿਆ ਹੁੰਦਾ। ਹੁਣ ਪੰਦਰਾਂ ਅਗਸਤ ਮਨਾਉਣ ਵਾਲਿਓ, ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ ਯਾਰ? ਸਾਡੇ ਦੇਸ਼ ਦੇ ਵਿੱਚ ਤਾਂ ਕੁੜੀਆਂ ਕੱਲੀਆਂ ਘਰੋਂ ਬਾਹਰ ਤੱਕ ਨਹੀਂ ਜਾ ਸਕਦੀਆਂ। ਅਖੀਰ ਦੇ ਵਿੱਚ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਉਸ ਧੀ ਨੂੰ ਇਨਸਾਫ ਦਿਵਾਉਣ ਦੇ ਲਈ ਵੱਧ ਤੋਂ ਵੱਧ ਆਵਾਜ਼ ਜ਼ਰੂਰ ਬੁਲੰਦ ਕਰੋ, ਤਾਂ ਕਿ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।